ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 7ਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ 7.1 ਤੇ ਬੱਚਿਓ ਇਹਦਾ ਪੰਜਵਾਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ ਦੋ ਵਿਧੀਆਂ ਦੇ ਰਾਹੀਂ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ 10th English MCB, 10th English literature, 10th grammar, 10th science, 10th math notes, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਮੈਥ ਕਨਸੈਪਟਸ ਤੇ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ। ਤੇ ਬੱਚਿਓ ਇਹੀ ਕਿਤਾਬ ਅੰਗਰੇਜ਼ੀ ਮੀਡੀਅਮ ਵਿੱਚ ਵੀ ਹੈਗੀ ਹੈ 10th math. ਤੇ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ, ਵਧਾਉਣ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਹੁਣ ਇਹ ਵਾਲਾ ਕੁਐਸਚਨ, ਇਹ ਵਾਲਾ ਸਵਾਲ ਦੇਖੀਏ। ਪੰਜਵਾਂ ਸਵਾਲ ਕਹਿੰਦੇ ਕਿਸੇ ਜਮਾਤ ਵਿੱਚ ਚਾਰ ਮਿੱਤਰ ਬਿੰਦੂਆਂ A, B, C ਅਤੇ D ਤੇ ਬੈਠੇ ਹੋਏ ਹਨ। ਠੀਕ ਹੈ, ਸੋ ਜਿਹੜੇ ਬਿੰਦੂ ਨੇ ਇਹ ਚਾਰ ਮਿੱਤਰਾਂ ਨੂੰ ਦਰਸਾਉਂਦੇ ਹਨ A, B, C ਤੇ D। ਠੀਕ ਹੈ, ਜਿਸ ਤਰ੍ਹਾਂ ਕਿ ਚਿੱਤਰ ਵਿੱਚ ਦਰਸਾਇਆ ਗਿਆ ਹੈ ਤੇ ਦੱਸਿਆ ਹੋਇਆ, ਚੰਪਾ ਅਤੇ ਚਮੇਲੀ ਜਮਾਤ ਦੇ ਅੰਦਰ ਆਉਂਦੀਆਂ ਹਨ। ਠੀਕ ਹੈ, ਅਤੇ ਕੁਝ ਸਮਾਂ ਦੇਖਣ ਤੋਂ ਬਾਅਦ ਚੰਪਾ ਚਮੇਲੀ ਨੂੰ ਪੁੱਛਦੀ ਹੈ, ਕੀ ਤੂੰ ਨਹੀਂ ਸੋਚਦੀ ਕਿ A, B, C, D ਇੱਕ ਵਰਗ ਹੈ? ਚਮੇਲੀ ਇਸ ਨਾਲ ਸਹਿਮਤ ਨਹੀਂ ਹੈ। ਦੂਰੀ ਸੂਤਰ ਦੀ ਵਰਤੋਂ ਕਰਕੇ ਦੱਸੋ ਕਿ ਇਹਨਾਂ ਵਿੱਚੋਂ ਕੌਣ ਸਹੀ ਹੈ। ਸੋ ਬੱਚਿਓ ਦੇਖੋ, ਇਹ ਕਾਲਮ ਹੈ, ਇਹ ਇੱਦਾਂ ਕਾਲਮ ਬਣੇ ਹੋਏ ਨੇ, ਕਾਲਮ ਦੱਸਦੇ ਨੇ ਪਹਿਲਾ ਕਾਲਮ, ਦੂਜਾ ਕਾਲਮ ਤੇ ਕਤਾਰਾਂ ਹੈਗੀਆਂ ਰੋਜ਼, ਜਿਹਨੂੰ ਅਸੀਂ ਪਹਿਲੀ ਕਤਾਰ, ਦੂਜੀ, ਚੌਥੀ, ਪੰਜਵੀਂ ਕਤਾਰ। ਤੇ ਬੱਚਿਓ ਇੱਕ ਕਿਸਮ ਦਾ ਗ੍ਰਾਫ ਪੇਪਰ ਹੀ ਬਣਿਆ ਹੋਇਆ ਹੈ। ਸੋ ਤੁਸੀਂ ਦੇਖੋ ਬੱਚਿਓ, ਇਹਦੇ ਨਾਲ ਹੀ ਕਿ ਇੱਕ ਦੋ ਕੰਮ ਹੋ ਜਾਣਗੇ ਕਿ ਇੱਕ ਤੇ ਪਹਿਲੇ ਬਿੰਦੂਆਂ ਤੋਂ ਅਸੀਂ ਇਹਨਾਂ ਦੇ ਨਿਰਦੇਸ਼ ਅੰਕ ਪਤਾ ਕਰਨੇ ਨੇ। ਜਿੱਦਾਂ ਹੁਣ ਦੇਖੋ 1 2 3, x ਹੋ ਜਾਏਗਾ 3 ਤੇ y ਹੋ ਜਾਏਗਾ 4। ਇਸੇ ਤਰ੍ਹਾਂ d ਦਾ ਹੋ ਜਾਏਗਾ x ਹੋ ਜਾਏਗਾ 6 ਤੇ y ਹੋ ਜਾਏਗਾ 1। C ਦਾ x ਹੋ ਜਾਏਗਾ 9 ਤੇ x ਹੋ ਜਾਏਗਾ 4। ਠੀਕ ਹੈ, ਨਹੀਂ y ਹੋ ਜਾਏਗਾ 4। ਇਸੇ ਤਰ੍ਹਾਂ b ਵਾਸਤੇ x ਹੋ ਜਾਏਗਾ 6 ਤੇ ਇੱਥੋਂ ਦੀ ਇਹ y ਹੋ ਜਾਏਗਾ 7। ਸੋ ਅਸੀਂ ਪਹਿਲੇ ਨਿਰਦੇਸ਼ਾਂਕ ਪਤਾ ਕਰਨੇ ਨੇ, ਫਿਰ ਅਸੀਂ ਪਤਾ ਲਗਾਉਣਾ ਕਿ A B C D ਵਰਗ ਬਣਦਾ ਕਿ ਨਹੀਂ ਬਣਦਾ। ਹੁਣ ਬੱਚਿਓ ਇਹ ਪਤਾ ਲਗਾਉਣ ਲਈ ਸਾਨੂੰ ਵਰਗ ਦੇ ਗੁਣ ਪਤਾ ਹੋਣੇ ਚਾਹੀਦੇ ਨੇ ਵੀ ਵਰਗ ਕਿਹੜੇ ਕਿਸਮ ਦਾ ਚਤੁਰਭੁਜ ਹੁੰਦਾ ਹੈ। ਸੋ ਜਦ ਤੱਕ ਸਾਨੂੰ ਇਹ ਜਿਹੜੀ ਚੀਜ਼ਾਂ ਅਸੀਂ 8ਵੀਂ ਜਮਾਤ ਵਿੱਚ ਬੜੇ ਵਿਸਤਾਰ ਨਾਲ ਪੜ੍ਹੀਆਂ ਹੋਈਆਂ ਨੇ ਚਤੁਰਭੁਜਾਂ ਦੇ ਬਾਰੇ, ਚਤੁਰਭੁਜ ਦੀਆਂ ਕਿਸਮਾਂ ਤੇ ਹਰੇਕ ਕਿਸਮ ਦੇ ਚਤੁਰਭੁਜ ਦੀਆਂ ਆਪਣੀਆਂ ਆਪਣੀਆਂ ਖੂਬੀਆਂ, ਆਪਣੇ ਆਪਣੇ ਗੁਣ ਕਿਹੜੇ ਹੁੰਦੇ ਨੇ, ਉਹ ਵਰਤੋਂ ਕਰਕੇ ਹੀ ਅਸੀਂ ਇਹ ਸਵਾਲ ਕਰ ਸਕਦੇ ਹਾਂ। ਆਓ ਦੇਖੋ, ਇਹ ਦੋ ਵਿਧੀਆਂ ਰਾਹੀਂ ਕਰਾਂਗੇ।
ਸੋ ਪਹਿਲੇ ਤੇ ਲਿਖਾਂਗੇ, ਅਸੀਂ ਚਿੱਤਰ ਤੋਂ ਦੇਖਦੇ ਹਾਂ ਕਿ ਬਿੰਦੂਆਂ A, B, C, D ਦੇ ਨਿਰਦੇਸ਼ ਅੰਕ ਕ੍ਰਮਵਾਰ ਇਸ ਤਰ੍ਹਾਂ ਹਨ। A ਦਾ 3 4, 3 ਤੇ 4, B ਦਾ 6 7, ਇਹ B ਹੈਗਾ, ਸੋ 6 ਤੇ 7, C ਦਾ 9 4, ਇਹ 9 ਤੇ 4, D ਦਾ 6 1, ਇਹ 6 ਤੇ ਇਹ 1। X Y ਸਾਨੂੰ ਸਾਰੇ ਚਾਰੋਂ ਬਿੰਦੂਆਂ ਦਾ ਮਿਲ ਗਿਆ। ਪਹਿਲੇ ਤੇ ਜੇ ਨਿਰਦੇਸ਼ਾਂਕ ਨਹੀਂ ਪਤਾ ਤੇ ਫਿਰ ਅਸੀਂ ਦੂਰੀ ਸੂਤਰ ਕਿਵੇਂ ਵਰਤਾਂਗੇ, ਹਨਾ? ਫਿਰ ਅਸੀਂ ਜਾਣਦੇ ਹਾਂ ਕਿ ਦੋ ਬਿੰਦੂਆਂ x1 y1 ਅਤੇ x2 y2 ਵਿਚਕਾਰਲੀ ਦੂਰੀ ਲਈ ਦੂਰੀ ਸੂਤਰ ਇਸ ਤਰ੍ਹਾਂ ਹੈ: x1 ਘਟਾ x2 ਪੂਰੇ ਦਾ ਵਰਗ ਜਮਾ y1 ਘਟਾਓ y2 ਪੂਰੇ ਦਾ ਵਰਗ ਤੇ ਫਿਰ ਪੂਰੇ ਦਾ ਵਰਗਮੂਲ। ਹੁਣ ਇਸ ਸੂਤਰ ਦੀ ਅਸੀਂ ਵਰਤੋਂ ਕਰਨੀ ਹੈ। ਹੁਣ ਦੂਰੀ AB, A ਔਰ B ਵਿਚਲੀ ਦੂਰੀ 3 ਘਟਾ 6 ਪੂਰੇ ਦਾ ਵਰਗ, 4 ਘਟਾ 7 ਪੂਰੇ ਦਾ ਵਰਗ, 3 ਚੋਂ 6 ਗਿਆ ਘਟਾ 3, 407 ਗਿਆ ਘਟਾ 3, ਘਟਾ 3 ਦਾ ਵਰਗ ਵੀ 9 ਹੁੰਦਾ ਹੈ ਤੇ ਘਟਾ 3 ਦਾ ਵਰਗ 9 ਹੈਗਾ ਹੀ ਹੈ। ਤਾਂ 9 ਜਮਾ 9 18 ਤੇ ਬੱਚੋ 3 ਤੀਆ 9 ਦੂਣੀ 18 ਹੁੰਦਾ ਹੈ, ਸੋ 9 ਦਾ ਵਰਗਮੂਲ 3, ਸੋ 3 ਬਾਹਰ ਆ ਜਾਏਗਾ ਤੇ 2 ਵਰਗਮੂਲ ਅੰਦਰ ਰਹਿ ਜਾਏਗਾ। ਇਹ ਇਹਨੂੰ ਦੇਤਾ ਅਸੀਂ ਨੰਬਰ 1। ਦੂਰੀ BC 6 ਘਟਾ 9 ਜਮਾ 7 ਘਟਾ 4, 6 ਚੋਂ 9 ਗਿਆ ਘਟਾ 3, 7 ਚੋਂ 4 ਗਿਆ 3, ਘਟਾ 3 ਦਾ ਵਰਗ ਵੀ 9, 3 ਦਾ ਵਰਗ ਵੀ 9, 9 9 ਜੋ 18 ਤੇ 18 ਦਾ ਮਤਲਬ ਹੈਗਾ 9 ਦੂਣੀ 18, ਸੋ 9 ਦਾ ਵਰਗਮੂਲ 3, 3 ਬਾਹਰ ਆ ਜਾਏਗਾ ਤੇ 2 ਅੰਦਰ ਰਹਿ ਜਾਏਗਾ। ਇਸੇ ਤਰ੍ਹਾਂ ਬੱਚਿਓ ਦੂਰੀ CD 9 ਚੋਂ 6 ਗਿਆ ਘਟਾ 9 ਚੋਂ 6 ਗਿਆ 3, 4 ਚੋਂ 1 ਗਿਆ 3, ਸੋ 3 ਦਾ ਵਰਗ 3, 3 ਦਾ ਵਰਗ 3, 9 9 ਜਾਂ 18 ਤੇ 18 ਦਾ ਜਿਹੜਾ ਸਰਲ ਰੂਪ ਹੋ ਗਿਆ 3 ਵਰਗਮੂਲ ਵਿੱਚ 2। ਤੇ ਫਿਰ ਦੂਰੀ DA 6 ਘਟਾ 3 ਪੂਰੇ ਦਾ ਵਰਗ, 1 ਘਟਾ 4 ਪੂਰੇ ਦਾ ਵਰਗ, 6 ਚੋਂ 3 ਗਿਆ 3, 1 ਚੋਂ 4 ਗਿਆ ਘਟਾ 3, ਘਟਾ 3 ਦਾ ਵਰਗ ਵੀ 9, 3 ਦਾ ਵਰਗ ਵੀ 9, 18 ਆ ਗਿਆ, ਜਿਹਦਾ ਮਤਲਬ ਹੈਗਾ 9 ਗੁਣਾ 2, 9 ਦਾ ਵਰਗਮੂਲ 3, ਸੋ 3 ਬਾਹਰ ਆ ਗਿਆ ਤੇ ਵਰਗਮੂਲ 2। ਹੁਣ ਬੱਚਿਓ ਦੇਖੋ, ਇਹ ਵੀ 3 ਵਰਗਮੂਲ 2, ਇਹ ਵੀ 3 ਵਰਗਮੂਲ 2, ਇਹ ਵੀ 3 ਵਰਗਮੂਲ 2 ਤੇ ਇਹ ਵੀ 3 ਵਰਗਮੂਲ 2। ਸੋ ਇੱਕ ਗੱਲ ਤੇ ਸਿੱਧ ਹੋ ਗਈ, ਸਾਨੂੰ ਪਤਾ ਹੈ ਕਿ ਵਰਗ ਦੀਆਂ ਚਾਰੋਂ ਭੁਜਾਵਾਂ ਬਰਾਬਰ ਹੁੰਦੀਆਂ ਹਨ। ਪਰ ਬੱਚਿਓ ਜਿਹੜਾ ਇੱਕ ਸਮਚਤੁਰਭੁਜ ਹੁੰਦਾ ਹੈ ਆਪਣਾ ਉਹ ਜਿਹਨੂੰ ਅਸੀਂ ਰੋਮਬਸ ਕਹਿੰਦੇ ਹਾਂ, ਉਹਦੀ ਵੀ ਤੇ ਚਾਰੋਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਸੋ ਕੱਲਾ ਚਾਰੋਂ ਭੁਜਾਵਾਂ ਬਰਾਬਰ ਹੋਣ ਦੇ ਨਾਲ ਕੋਈ ਚਤੁਰਭੁਜ ਵਰਗ ਸਿੱਧ ਨਹੀਂ ਹੋ ਜਾਂਦਾ। ਸੋ ਦੋ ਸ਼ਰਤਾਂ ਹੋਰ ਨੇ ਤੇ ਉਹ ਦੋ ਸ਼ਰਤਾਂ ਨੂੰ ਵਰਤ ਕੇ ਹੀ ਅਸੀਂ ਦੋ ਵਿਧੀਆਂ ਕਰਾਂਗੇ। ਆਓ ਦੇਖੀਏ ਕਿਹੜੀਆਂ ਉਹ। ਸੋ ਪਹਿਲੇ ਤੇ ਲਿਖਾਂਗੇ 1, 2, 3 ਅਤੇ 4 ਤੋਂ ਅਸੀਂ ਦੇਖਦੇ ਹਾਂ ਕਿ AB ਬਰਾਬਰ BC ਬਰਾਬਰ CD ਬਰਾਬਰ DA।
ਭਾਵ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ। ਫਿਰ ਇੱਕ ਵਾਰੀ ਫਿਰ ਦੂਰੀ ਸੂਤਰ ਦੀ ਵਰਤੋਂ ਕਰਦੇ ਹੋਏ ਦੂਰੀ AC, ਇਹ ਹੋ ਗਿਆ ਵਿਕਰਣ, 3 ਘਟਾ 9 ਜਮ੍ਹਾਂ 4 ਘਟਾ 4, 4 ਘਟਾ 4 0 ਘਟਾ 3 ਘਟਾ 9 6 ਘਟਾ 6, ਘਟਾ 6 ਦਾ ਵਰਗ ਕਿੰਨਾ ਹੁੰਦਾ? 36, ਤੇ 36 ਦਾ ਵਰਗਮੂਲ ਕੀ ਹੈਗਾ? ਹੈ 6 ਆ ਜਾਏਗਾ। ਠੀਕ ਹੈ। ਇਸੇ ਤਰ੍ਹਾਂ ਦੂਰੀ BD ਦੂਜਾ ਵਿਕਰਣ, 6 ਚੋਂ 6 ਗਿਆ 0, 7 ਚੋਂ ਗਿਆ 6, 0 ਦਾ ਵਰਗ 0 ਤੇ 6 ਦਾ ਵਰਗ 36 ਤੇ 36 ਦਾ ਵਰਗਮੂਲ 6। ਸੋ ਦੋਨੋਂ ਵਿਕਰਣ ਵੀ ਬਰਾਬਰ ਆ ਗਏ, ਭਾਵ ਚਤੁਰਭੁਜ ਦੇ ਦੋਵੇਂ ਵਿਕਰਣ ਵੀ ਬਰਾਬਰ ਹਨ। ਸੋ ਬੱਚਿਓ, ਜੇ ਚਾਰੋਂ ਭੁਜਾਵਾਂ ਬਰਾਬਰ ਹੋਣ, ਦੋਨੋਂ ਵਿਕਰਣ ਵੀ ਬਰਾਬਰ ਹੋਣ, ਫਿਰ ਉਹ ਚਤੁਰਭੁਜ ਵਰਗ ਹੁੰਦਾ ਹੈ। ਸੋ ਅਸੀਂ ਲਿਖਾਂਗੇ ਕਿਉਂਕਿ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ ਅਤੇ ਦੋਵੇਂ ਵਿਕਰਣ ਵੀ ਬਰਾਬਰ ਹਨ, ਇਸ ਲਈ ABCD ਇੱਕ ਵਰਗ ਹੈ। ਸੋ ਚੰਪਾ ਸਹੀ ਹੈ। ਸੋ ਚੰਪਾ ਨੇ ਇਹ ਗੱਲ ਸਹੀ ਕਹੀ ਹੈ ਕਿ ABCD ਇੱਕ ਵਰਗ ਹੈ। ਆਓ ਇਹਨੂੰ ਬੱਚਿਓ ਹੁਣ ਦੂਜੀ ਵਿਧੀ ਨਾਲ ਦੇਖੀਏ। ਦੂਜੀ ਵਿਧੀ 'ਚ ਬੱਚੇ ਸਵਾਲ ਉਹੀ ਹੈ, ਮੈਂ ਦੁਹਰਾਵਾਂਗਾ ਨਹੀਂ ਬਿਲਕੁਲ। ਫਿਰ ਅਗਲੀ ਗੱਲ ਵੀ ਇੱਥੇ ਤੱਕ ਵੀ ਇਹੀ ਹੈਗੀ ਹੈ। ਇਹ ਦੂਰੀਆਂ ਜਿਹੜੀਆਂ ਲੱਭਣੀਆਂ ਚਾਰੋਂ ਭੁਜਾਵਾਂ ਦੀਆਂ, ਇਹ ਵੀ ਸੇਮ ਹੈਗਾ ਇੱਕੋ ਦਮ। ਤੇ ਬੱਚਿਓ ਇਹ ਵੀ ਸੇਮ ਹੈ ਇੱਥੇ ਤੱਕ ਇਹ ਵਾਲਾ। ਹੁਣ ਅਸੀਂ ਇੱਕ ਵਰਗ ਇੱਕ ਵਿਕਰਣ ਕੱਢਾਂਗੇ, ਦੂਜਾ ਵਿਕਰਣ ਨਹੀਂ ਕੱਢਾਂਗੇ। ਤੇ ਦੂਰੀ AC ਲੈ ਲਈ, 6 ਆ ਗਈ। ਠੀਕ ਹੈ ਬੱਚਿਓ। ਹੁਣ ਅਸੀਂ ਦੇਖਾਂ, ਹੁਣ ਕਵਾਂਗੇ AB ਦਾ ਵਰਗ ਜਮ੍ਹਾਂ BC ਦਾ ਵਰਗ, AB ਕਿਹਦੇ ਬਰਾਬਰ ਹੈ? 3 ਵਰਗਮੂਲ 2, ਤੇ BC ਕਿਹਦੇ ਬਰਾਬਰ ਹੈ? 3 ਵਰਗਮੂਲ 2। ਦੋਨੋਂ ਚਾਰੋਂ ਭੁਜਾਵਾਂ ਬਰਾਬਰ ਨੇ। ਇਹਦਾ ਜਿਹੜੇ ਵਰਗ ਕਰਾਂਗੇ 3 ਤੀਆ 9 ਤੇ ਵਰਗਮੂਲ 2 ਦਾ ਵਰਗ ਹੁੰਦਾ 2 ਤੇ 9 ਦੂਣੀ 18, ਇੱਥੇ 18 ਆ ਜਾਏਗਾ। ਇਹਦਾ ਵੀ 3 ਦੂਣੀ 3 ਤੀਆ 9 ਤੇ 9 ਦੂਣੀ 18 ਇਹ ਆ ਗਿਆ। 18 ਜਮ੍ਹਾਂ 18 36, ਤੇ 36 ਨੂੰ ਅਸੀਂ ਲਿਖ ਸਕਦੇ ਹਾਂ 6 ਦਾ ਵਰਗ, ਤੇ 6 ਕਿਹਦੇ ਬਰਾਬਰ ਹੈ? AC ਦੇ ਬਰਾਬਰ। ਤੇ 6 ਵਰਗ ਦੀ ਅਸੀਂ ਲਿਖ ਸਕਦੇ ਹਾਂ AC ਦਾ ਵਰਗ। ਇਹਦਾ ਮਤਲਬ ਕੀ ਹੋਇਆ ਬੱਚਿਓ? AB ਦਾ ਵਰਗ ਜਮ੍ਹਾਂ BC ਦਾ ਵਰਗ ਬਰਾਬਰ ਹੈਗਾ AC ਦੇ ਵਰਗ। ਤੇ ਬੱਚਿਓ ਇਹ ਤ੍ਰਿਭੁਜ ਹੈ ਨਾ, ਇੱਕ AB ਭੁਜਾ ਬਣੀ, ਇੱਕ BC ਭੁਜਾ ਬਣੀ, ਤੇ ਜਿਹੜੇ ਉਹਨੂੰ ਜੋੜਿਆ ਤੇ AC ਜੋ ਆਪਣਾ ਬਣਦਾ ਪਿਆ ਹੈ, ਇਹ ਕੀ ਕਹਿੰਦੇ ਚਤੁਰਭੁਜ ਆਪਣਾ ਵਰਗ ਬਣਦਾ ਪਿਆ ਹੈ, ਚਤੁਰਭੁਜ ਬਣਦਾ ਪਿਆ, AC ਉਹਦਾ ਵਿਕਰਣ ਹੈਗਾ। ਸੋ ABC ਇੱਕ ਤ੍ਰਿਭੁਜ ਬਣ ਗਿਆ। ਤੇ ਬੱਚਿਓ ਤ੍ਰਿਭੁਜ ਦੇ ਵਿੱਚ ਜਦੋਂ ਇੱਦਾਂ ਹੋਵੇ AB ਵਰਗ ਜਮ੍ਹਾਂ BC ਵਰਗ ਬਰਾਬਰ AC ਵਰਗ ਇੱਦਾਂ ਆ ਜਾਏ, ਤੇ ਇਹਦਾ ਨਾਲ ਕਿ ਉਹ ਤ੍ਰਿਭੁਜ ਸਮਕੋਣੀ ਤ੍ਰਿਭੁਜ ਹੁੰਦਾ ਹੈ। ਸੋ ਅਸੀਂ ਲਿਖਾਂਗੇ ਇਸ ਤਰ੍ਹਾਂ ਪਾਇਥਾਗੋਰਸ ਥਿਊਰਮ ਦੇ ਉਲਟ ਮੁਤਾਬਕ ਕੋਣ ABC ਬਰਾਬਰ 90 ਡਿਗਰੀ। ਇਹਦਾ ਮਤਲਬ ਇਹ ਹੋ ਗਿਆ। ਤੇ ਬੱਚਿਓ ਜਦੋਂ ਚਾਰ ਭੁਜਾਵਾਂ ਬਰਾਬਰ ਹੋਣ ਤੇ ਕੋਈ ਇੱਕ ਕੋਣ ਤੁਸੀਂ ਸਿੱਧ ਕਰ ਦਿਓ, ਉਸ ਚਤੁਰਭੁਜ ਦਾ 90 ਡਿਗਰੀ ਹੈ ਤਾਂ ਵੀ ਉਹ ਵਰਗ ਹੁੰਦਾ ਹੈ। ਸੋ ਲਿਖਾਂਗੇ, ਕਿਉਂਕਿ ਚਤੁਰਭੁਜ ਦੀਆਂ ਚਾਰੋਂ ਭੁਜਾਵਾਂ ਬਰਾਬਰ ਹਨ ਅਤੇ ਇੱਕ ਕੋਣ 90 ਡਿਗਰੀ ਹੈ, ਇਸ ਲਈ ABCD ਇੱਕ ਵਰਗ ਹੈ। ਸੋ ਚੰਪਾ ਸਹੀ ਹੈ। ਸੋ ਬੱਚਿਓ, ਇਹ ਗੱਲ ਯਾਦ ਰੱਖਣੀ ਕਿ ਵਰਗ ਸਿੱਧ ਕਰਨ ਲਈ ਪਹਿਲੇ ਤੇ ਗੱਲ ਚਾਰੋਂ ਭੁਜਾਵਾਂ ਬਰਾਬਰ ਸਿੱਧ ਕਰਨੀਆਂ, ਉਹ ਅਸੀਂ ਦੋਨੋਂ ਵਿਧੀਆਂ 'ਚ ਕੀਤੀਆਂ। ਤੇ ਅਗਲਾ ਫਿਰ ਦੋ ਢੰਗ ਨੇ, ਜਾਂ ਤੇ ਤੁਸੀਂ ਸਿੱਧ ਕਰ ਦਿਓ ਕਿ ਦੋਨੋਂ ਵਿਕਰਨ ਬਰਾਬਰ ਨੇ, ਉਹਦੇ ਨਾਲ ਵੀ ਵਰਗ ਸਿੱਧ ਹੋ ਜਾਏਗਾ, ਤੇ ਜਾਂ ਤੁਸੀਂ ਸਿੱਧ ਕਰ ਦਿਓ ਕਿ ਉਸ ਚਤੁਰਭੁਜ ਦਾ ਕੋਈ ਵੀ ਇੱਕ ਕੋਣ 90 ਡਿਗਰੀ ਹੈ। ਵੈਸੇ ਤੇ ਵਰਗ ਦੇ ਚਾਰੋਂ ਕੋਣ ਬਰਾਬਰ 90 ਡਿਗਰੀ ਹੁੰਦੇ ਨੇ, ਪਰ ਬੱਚਿਓ ਸਿੱਧ ਕਰਨ ਲਈ ਇੱਕੋ ਕੋਣ ਹੀ ਕਾਫੀ ਹੈਗਾ। ਜੇ ਤੁਸੀਂ ਇੱਕ ਕੋਣ ਸਿੱਧ ਕਰ ਦੋਗੇ 90 ਡਿਗਰੀ ਹੈ, ਤੇ ਬਾਕੀ ਦੇ ਤਿੰਨੋਂ ਕੋਣ ਆਪਣੇ ਆਪ 90 ਡਿਗਰੀ ਹੋ ਜਾਣਗੇ। ਤੁਹਾਨੂੰ ਚਾਰੋਂ ਕੋਣਾਂ ਨੂੰ 90 ਡਿਗਰੀ ਸਿੱਧ ਕਰਨ ਦੀ ਲੋੜ ਨਹੀਂ ਹੈ, ਸਿਰਫ ਇੱਕੋ ਕੋਣ ਨੂੰ ਸਿੱਧ ਕਰਨ ਦੀ ਲੋੜ ਹੈ। ਸੋ ਬੱਚਿਓ, ਬੜਾ ਹੀ ਰੋਚਕ, ਬੜਾ ਹੀ ਵਧੀਆ ਤੇ ਸਿਧਾਂਤਕ ਕਿਸਮ ਦਾ ਸਵਾਲ ਸੀਗਾ, ਜਿਹਨਾਂ ਸਾਡੀ 8ਵੀਂ ਵਿੱਚ ਜੋ ਅਸੀਂ ਚਤੁਰਭੁਜਾਂ ਦੀ ਪੜ੍ਹਾਈ ਕੀਤੀ ਹੈ ਉਹਦਾ ਦੁਹਰਾਓ ਵੀ ਹੋ ਜਾਂਦਾ ਹੈ ਤੇ ਸਾਨੂੰ ਜਿਹੜੇ ਸਿਧਾਂਤ ਨੇ ਉਹ ਵੀ ਸਪਸ਼ਟ ਹੋ ਜਾਂਦੇ ਨੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।